ਉਸ ਤੋਂ ਬਾਅਦ ਆਪਾਂ ਘੇਰਾ ਦੇਖ ਲੈਂਦੇ ਆ। ਘੇਰਾ ਹੈਗਾ ਉੱਨੀ ਇੰਚ। ਹੁਣ ਲੈਂਦੇ ਆ ਜੀ ਚੈਸਟ ਦਾ ਨਾਪ। ਐਂਚੀ ਟੇਪ ਇਸ ਸਾਈਡ ਰੱਖ ਕੇ ਆਹ ਵਾਲੇ ਪਾਸੇ ਦੇਖੋ ਜੀ, Shirt ਨੂੰ ਬਿਲਕੁਲ ਸੈੱਟ ਕਰ ਲੈਣਾ ਹੈ। ਅਠਾਰਾਂ ਇੰਚ ਆ ਜੋ ਉਹਨਾਂ ਦੀ ਚੈਸਟ ਬਣਦੀ ਆ। ਇਸੇ ਢੰਗ ਨਾਲ ਆਪਾਂ ਕਮਰ ਦਾ ਨਾਪ ਲੈਣਾ ਹੈ। Shirt ਨੂੰ ਬਿਲਕੁਲ ਸੈੱਟ ਕਰ ਲੈਣਾ, ਜੋ ਬਲ ਨੇ ਉਸਦੇ ਬਿਲਕੁਲ ਦੇਖੋ ਜੀ ਐਂ ਕੱਢ ਲੈਣੇ ਨੇ। ਕਮਰ ਹੈਗੀ ਆ ਸੋਲਾਂ ਇੰਚ। ਉਸ ਤੋਂ ਬਾਅਦ ਲੈਣਾ ਹਿੱਪ ਦਾ ਨਾਪ। ਹਿੱਪ ਹੈਗੀ ਹੈ ਜੀ ਸਾਢੇ ਉੱਨੀ ਇੰਚ। ਹੁਣ ਦੇਖਾਂਗੇ ਕਮਰ ਲਾਈਨ। ਕਮਰ ਲਾਈਨ ਹੈਗੀ ਆ ਜੀ ਪੌਣੇ ਪੰਦਰਾਂ ਇੰਚ ਤੇ ਆ। ਫਰੰਟ ਬੈਕ ਦੇ ਨੈਕ ਦੇਖ ਲੈਂਦੇ ਆ। ਫਰੰਟ ਵਾਲਾ ਨੈਕ ਹੈਗਾ ਛੇ ਇੰਚ ਤਿਆਰ, ਬੈਕ ਹੈਗਾ ਸਾਢੇ ਤਿੰਨ। ਜੋ ਤੀਰੇ ਦਾ ਨਾਪ ਲੈਣਾ ਹੈ, ਉਹ ਆਪਾਂ ਆਹ ਵਾਲਾ ਵੀ ਦੇਖ ਲੈਣਾ ਕਿ ਸੈਂਟਰ ਦੇ ਵਿੱਚੋਂ ਆਹ ਵਾਲਾ ਤੀਰਾ ਕਿੰਨਾ ਹੈ। ਤਿੰਨ ਇੰਚ ਆ ਜੋ ਇਹਨਾਂ ਦਾ ਤੀਰਾ ਰੈਡੀ ਆ। ਬੈਕ ਸਾਈਡ ਤੋਂ ਆਪਾਂ ਟੋਟਲ ਤੀਰਾ ਵੀ ਨਾਪ ਲੈਣਾ ਹੈ ਕਿ ਕਿੰਨਾ ਬਣਦਾ ਹੈ। ਤੀਰਾ ਹੈਗਾ ਸਾਢੇ ਗਿਆਰਾਂ ਇੰਚ ਰੈਡੀ। ਕਟਿੰਗ 'ਚ ਆਪਾਂ ਇੱਕ ਇੰਚ ਪਲੱਸ ਕਰਾਂਗੇ ਇਹਦੇ ਵਿੱਚ। ਸਲੀਵ ਦੀ ਜੋ ਲੰਬਾਈ ਆ ਸਾਢੇ ਸਤਾਰਾਂ ਇੰਚ। ਬਾਟਮ ਹੈਗੀ ਆ ਜੀ ਪੌਣੇ ਪੰਜ ਇੰਚ। ਹੁਣ ਕਰਦੇ ਹਾਂ ਆਪਾਂ Shirt ਦੀ cutting. ਹਾਂਜੀ, Shirt ਦੀ cutting 'ਚ ਸਭ ਤੋਂ ਪਹਿਲਾਂ ਆਪਾਂ ਲੰਬਾਈ ਦਾ ਨਾਪ ਲੈ ਲੈਂਦੇ ਆ। ਲੰਬਾਈ ਹੈਗੀ ਆ ਜੀ ਉਹਨਾਂ ਦੀ ਬਿਆਲੀ ਇੰਚ। ਪਹਿਲਾਂ ਆਪਾਂ ਟੋਟਲ ਕੱਪੜਾ ਨਾਪ ਲੈਣਾ ਹੈ। ਇਹ ਆਪਣਾ ਬਣਦਾ ਹੈ ਜੀ ਛਿਆਲੀ ਇੰਚ। ਸੋ ਫਰੰਟ ਤੇ ਬੈਕ ਦੇ ਪੱਲੇ ਆਪਣੇ ਪੂਰੇ ਬਣਦੇ ਨੇ। ਆਪਾਂ ਇੱਥੋਂ ਸੈਂਟਰ 'ਚੋਂ ਇਹ ਵਾਲਾ ਕੱਪੜਾ ਕਟਿੰਗ ਕਰ ਲੈਣਾ ਹੈ।
ਇਹ ਤੋਂ ਬਾਅਦ ਲੈਣਾ ਜੀ ਘੇਰਾ। ਘੇਰਾ ਹੈਗਾ ਸਾਢੇ ਉੱਨੀ ਇੰਚ, ਆਪਾਂ ਪਲੱਸ ਚਾਰ ਇੰਚ ਕਰ ਲੈਣਾ ਉਹਦੇ ਵਿੱਚ। ਹਾਂਜੀ, ਹੁਣ ਕਰਦੇ ਹਾਂ ਆਪਾਂ ਘੇਰੇ ਦੀ ਕਟਿੰਗ। ਘੇਰਾ ਹੈਗਾ ਜੀ ਉਹਨਾਂ ਦਾ ਸਾਢੇ ਉੱਨੀ, ਪਲੱਸ ਚਾਰ ਕਰ ਲੈਣਾ ਹੈ ਆਪਾਂ। ਹਾਂਜੀ, ਸਾਰੇ ਤੇ ਮਾਰਕ ਕਰਕੇ ਆਪਾਂ ਪਹਿਲਾਂ ਬੈਕ ਸਾਈਡ ਵਾਲਾ ਪੱਲਾ ਹੈ ਜੋ ਅਲੱਗ ਕਰ ਲੈਂਦੇ ਆ। ਹੁਣ ਕਰਦੇ ਹਾਂ ਆਪਾਂ ਫਰੰਟ ਪੀਸ ਦੀ ਕਟਿੰਗ। ਜੀ, ਹੁਣ ਆਪਾਂ ਕਰਦੇ ਹਾਂ ਫਰੰਟ ਪੀਸ ਦੀ ਕਟਿੰਗ। ਇਹਦੇ ਲਈ ਆਪਾਂ ਜੋ ਕੱਪੜਾ ਦੇਖੋ ਜੀ ਇਸ ਢੰਗ ਨਾਲ ਫੋਲਡ ਕਰ ਲੈਣਾ ਹੈ। ਇਸ ਦਾ ਸੈਂਟਰ ਕਰਕੇ ਕੱਪੜੇ ਦਾ ਜਿੰਨਾ ਵੀ ਜੀ ਆਪਾਂ ਲੈਣਾ ਹੈ ਆਪਣਾ ਘੇਰਾ, ਉਹ 'ਚ ਚਾਰ ਇੰਚ ਪਲੱਸ ਕਰਕੇ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਕਟਿੰਗ ਆ ਜੋ ਆਪਣੇ ਫਰੰਟ ਤੇ ਬੈਕ ਪੱਲੇ ਦੀ ਹੋ ਗਈ ਆ। ਹੁਣ ਆਪਾਂ ਇਹਦੀਆਂ ਕਾਟਾਂ ਪਾਉਂਦੇ ਆ। ਹਾਂਜੀ, ਕਾਟਾਂ ਤੋਂ ਪਹਿਲਾਂ ਸ਼ਰਟ ਦੇ ਦੋਨੇ ਪੀਸਾਂ ਨੂੰ ਚੰਗੇ ਢੰਗ ਨਾਲ ਪ੍ਰੈਸ ਕਰ ਲੈਣੀ ਆ। ਹਾਂਜੀ, ਪਹਿਲਾਂ ਜੋ ਆਪਾਂ ਬੈਕ ਸਾਈਡ ਵਾਲਾ ਪੱਲਾ ਇਹਨੂੰ ਫੋਲਡ ਕਰਕੇ ਵਿਛਾ ਲਿਆ ਹੈ। ਜੋ ਫਰੰਟ ਵਾਲਾ ਪੀਸ ਆ ਉਹਦਾ ਵੀ ਜੋ ਬੰਦ ਪਾਸਾ ਆਪਣੇ ਵੱਲ ਰੱਖ ਲੈਣਾ ਹੈ ਤੇ ਆਹ ਵਾਲੇ ਵਰਕ ਨਾਲ ਵਰਕ ਰਲਾ ਲੈਣਾ ਹੈ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੈਕ ਦੇਖ ਲੈਂਦੇ ਆ। ਨੈਕ ਦੀ ਜੋ ਚੌੜਾਈ ਆ ਪੰਜ ਇੰਚ ਤਿਆਰ ਕਰਨੀ ਆ, ਢਾਈ ਇੰਚ ਦੇ ਉੱਪਰ ਆਪਾਂ ਮਾਰਕ ਕਰ ਲੈਣਾ ਹੈ। ਔਰ ਜਿੰਨਾ ਵੀ ਇਹ ਵਾਲਾ ਕੱਪੜਾ ਬਚਿਆ ਹੈ ਉਸ ਦੀ ਸ਼ੇਪ ਦੇ ਵਿੱਚ ਹੀ ਆਪਾਂ ਦੇਖੋ ਜੀ ਇਸ ਢੰਗ ਨਾਲ ਇਹਨੂੰ ਮਾਰਕ ਕਰ ਲੈਣਾ ਹੈ। ਨੈਕ ਦੀ ਲੰਬਾਈ ਹੈ ਛੇ ਇੰਚ, ਆਪਾਂ ਸਾਢੇ ਛੇ ਇੰਚ ਦੇ ਉੱਪਰ ਨਿਸ਼ਾਨ ਲਗਾ ਕੇ ਜੋ ਐਕਸਟਰਾ ਕੱਪੜਾ ਉਹਨੂੰ ਕਟਿੰਗ ਕਰ ਦੇਣਾ ਹੈ ਫਰੰਟ ਵਾਲੇ ਨੂੰ।
ਉਹ ਤੋਂ ਬਾਅਦ ਲੈਣਾ ਹੈ ਜੀ ਤੀਰਾ। ਤੀਰਾ ਹੈਗਾ ਸਾਢੇ ਛੇ ਇੰਚ। ਮੋਢਾ ਲੈਣਾ ਹੈ ਸਵਾ ਸੱਤ ਇੰਚ। ਚੈਸਟ ਹੈਗੀ ਆ ਅਠਾਰਾਂ ਇੰਚ। ਇੰਚੀ ਟੇਪ ਨੂੰ ਫੋਲਡ ਕਰ ਲੈਣਾ। ਆਹ ਵਾਲੇ ਨਿਸ਼ਾਨ ਨਾਲ ਇਹਨੂੰ ਰਲਾ ਲੈਣਾ। ਜਿੰਨਾ ਆਹ ਵਾਲਾ ਆਪਣਾ ਕੱਪੜਾ ਬਚਦਾ ਇੱਥੇ ਡੇਢ ਇੰਚ, ਡੇਢ ਇੰਚ ਦਾ ਹੀ ਮਾਰਕ ਆਪਾਂ ਇੱਧਰ ਕਰ ਲੈਣਾ। ਆਹ ਵਾਲੀ ਜੀ ਆਪਣੀ ਫਰੰਟ ਕਾਟ ਆ, ਆਹ ਵਾਲੀ ਆਪਣੀ ਬੈਕ ਕਾਟ ਆ। ਮੋਢਾ ਜੋ ਆਪਣਾ ਹੈਗਾ ਅੱਠ ਇੰਚ, ਨੌਂ ਇੰਚ ਦੇ ਉੱਪਰ ਆਪਾਂ ਜੋ ਸਲੀਵ ਦੀ ਆ ਉਹ ਕਟਿੰਗ ਕਰਾਂਗੇ। ਕਮਰ ਲਾਈਨ ਹੈਗੀ ਆ ਪੌਣੇ ਪੰਦਰਾਂ ਇੰਚ, ਪੰਦਰਾਂ ਤੇ ਆਪਾਂ ਮਾਰਕ ਕਰਾਂਗੇ। ਹਿੱਪ ਹੈਗੀ ਆ ਸਾਢੇ ਉੱਨੀ ਇੰਚ। ਪਲੇਟਸ ਉਹਨਾਂ ਦੀਆਂ ਹੈਗੀਆਂ ਨੇ ਜੀ ਸਾਢੇ ਗਿਆਰਾਂ ਦੇ ਉੱਪਰ। ਵਰਕ ਕਰਕੇ ਦੇਖੋ ਜੀ, ਪਲੇਟਸ ਤਾਂ ਨਹੀਂ ਪੈਣੀਆਂ, ਪਰ ਕਸਟਮਰ ਨੂੰ ਜੋ ਪਲੇਟਸ ਨੇ ਉਹ ਉਹਨਾਂ ਨੂੰ ਚਾਹੀਦੀਆਂ ਨੇ, ਸੋ ਆਪਾਂ ਵਰਕ ਦੇ ਉੱਪਰ ਪਲੇਟਸ ਪਾਵਾਂਗੇ। ਹੁਣ ਮਾਰਕ ਕਰ ਲੈਂਦੇ ਆ ਸਾਢੇ ਗਿਆਰਾਂ, ਸਾਢੇ ਛੇ ਇੰਚ ਆ ਜੋ ਡਾਊਨ ਆ ਪਲੇਟ, ਸਾਢੇ ਤਿੰਨ ਇੰਚ ਦਾ ਸੈਂਟਰ ਵਾਲਾ ਗੈਪ ਲੈਣਾ, ਪੌਣੇ ਦੋ ਇੰਚ ਦੀ ਸਪੇਸ ਆਹ ਵਾਲੀ ਲੈਣੀ ਹੈ। ਹੁਣ ਆਪਾਂ ਕਰਦੇ ਹਾਂ ਕਟਿੰਗ। ਕਮਰ ਹੈਗੀ ਹੈ ਜੀ ਸੋਲਾਂ ਇੰਚ, ਢਾਈ ਇੰਚ ਦਾ ਮਾਰਜਨ ਰੱਖ ਕੇ ਜੋ ਐਕਸਟਰਾ ਕੱਪੜਾ ਇਹਦੀ ਵੀ ਆਪਾਂ ਕਟਿੰਗ ਕਰ ਦੇਣੀ ਹੈ। ਬੈਕ ਨੈਕ ਹੈਗਾ ਜੀ ਸਾਢੇ ਤਿੰਨ ਇੰਚ, ਸਵਾ ਦੋ ਇੰਚ ਜੋ ਆਪਾਂ ਚੌੜਾਈ ਚ ਲਵਾਂਗੇ, ਸਾਢੇ ਤਿੰਨ ਇੰਚ ਪੌਣੇ ਚਾਰ ਦੇ। ਬੈਕ ਨੈਕ ਦੀ ਜੀ ਆਪਣੀ ਕਟਿੰਗ ਹੋ ਗਈ ਆ। ਆਪਾਂ ਜੋ ਤੀਰਾ ਸੀਗਾ ਇੰਨਾ ਆਪਣਾ ਰੇਵਲੀਰ ਚ ਆ ਜਾਊਗਾ ਕੱਪੜਾ। ਆਪਾਂ ਦੇਖਿਆ ਸੀਗਾ ਆਪਣਾ ਤੀਰਾ ਸੀਗਾ ਤਿੰਨ ਇੰਚ। ਦੇਖੋ ਜੀ, ਆਹ ਵਾਲਾ ਆਪਣਾ ਤਿੰਨ ਇੰਚ ਰੈਡੀ ਰਹਿ ਜਾਊਗਾ ਤੀਰਾ, ਤੇ ਆਹ ਵਾਲਾ ਜੋ ਆਪਣੇ ਮੋਢੇ ਦੀਆਂ ਸਲਾਈਆਂ ਚ ਆ ਜਾਊਗਾ। ਹੁਣ ਆਪਾਂ ਜੋ ਪਲੇਟਸ ਦੇ ਨਿਸ਼ਾਨੇ ਦੂਜੇ ਪਾਸੇ ਕੱਢ ਲੈਂਦੇ ਆ। ਇਹਦੀ ਕਟਿੰਗ ਆ ਜੀ ਕੰਪਲੀਟ ਹੋ ਗਈ ਆ। ਨਿਸ਼ਾਨ ਨੇ ਜੋ ਪਲੇਟਸ ਦੇ ਆਪਾਂ ਸਾਰੇ ਕੱਢ ਲਏ ਨੇ। ਹੁਣ ਆਪਾਂ ਕਰਦੇ ਹਾਂ ਸਲੀਵ ਦੀ ਕਟਿੰਗ। ਸਲੀਵ ਲਈ ਜੋ ਬੈਕ ਪੱਲੇ ਨਾਲੋਂ ਪੀਸ ਬਚਿਆ ਏ ਉਹਨੂੰ ਆਪਾਂ ਫੋਲਡ ਕਰ ਲਾਂਗੇ ਇਸ ਢੰਗ ਨਾਲ।
ਸਭ ਤੋਂ ਪਹਿਲਾਂ ਆਪਾਂ ਤਿੰਨ ਇੰਚ ਤੇ ਮਾਰਕ ਕਰਾਂਗੇ। ਉਹ ਤੋਂ ਬਾਅਦ ਮੋਢਾ ਜੋ ਸੀਗਾ ਅੱਠ ਇੰਚ ਸੀਗਾ, ਇੱਧਰ ਆਪਾਂ ਲੈਣਾ ਨੌਂ ਇੰਚ, ਤਾਂ ਆਪਾਂ ਮਾਰਕ ਕਰਾਂਗੇ ਨੌਂ ਇੰਚ ਦੇ ਉੱਪਰ। ਲੈਂਥ ਹੈਗੀ ਹੈ ਜੀ ਸਲੀਵ ਦੀ ਸਾਢੇ ਸਤਾਰਾਂ, ਆਪਾਂ ਅਠਾਰਾਂ ਦੇ ਉੱਤੇ ਮਾਰਕ ਕਰਾਂਗੇ ਤੇ ਨਿਸ਼ਾਨ ਨੂੰ ਸਿੱਧਾ ਕਰ ਲਾਂਗੇ। ਦੋ ਇੰਚ ਆਪਾਂ ਨੀਚੇ ਲੇੜ ਲਈ ਲਵਾਂਗੇ। ਬਾਟਮ ਹੈਗੀ ਹੈ ਪੌਣੇ ਪੰਜ ਇੰਚ, ਦੋ ਇੰਚ ਦਾ ਆਪਾਂ ਇਹ ਵਾਲਾ ਮਾਰਜਨ ਲਵਾਂਗੇ। ਇਹਦੇ ਨਾਲ ਇਸ ਨਿਸ਼ਾਨ ਨੂੰ ਰਲਾ ਦਾਂਗੇ। ਆਹ ਵਾਲੀ ਹੈਗੀ ਹੈ ਜੀ ਬੈਕ ਕਾਟ, ਆਹ ਵਾਲੀ ਹੈਗੀ ਜੀ ਫਰੰਟ ਕਾਟ। ਆਪਾਂ ਇਸ ਦੀ ਲਾਈਨਿੰਗ ਦੀ cutting ਕਰਾਂਗੇ ਤੇ ਸ਼ਰਟ ਨਾਲ ਅਟੈਚ ਕਰਾਂਗੇ। ਓਕੇ, thank you ਜੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.